ਕਿਹੜੀ ਅੱਖ ਨਹੀਂ ਰੋਈ, ਕਿਹੜਾ ਦਿਲ ਨਹੀਂ ਰੋਇਆ, ਕੋਈ ਕਾਲਜਾ ਤਾਂ ਦੱਸੋ ਜਿੱਥੇ ਸੇਕ ਨਹੀਂ ਹੋਇਆ। ਕਈ ਵਾਰ ਸਾਡੇ ਚੇਤਿਆਂ 'ਚ ਉੱਕਾ ਹੀ ਨਹੀਂ ਹੁੰਦਾ ਕਿ ਸਾਡੇ ਨਾਲ ਅਜਿਹਾ ਕੁਝ ਵਾਪਰ ਜਾਵੇਗਾ। ਇਸ ਪਰਿਵਾਰ ਦੇ ਵੀ ਜ਼ਿਆਦਾ ਚੇਤੇ ਨਹੀਂ ਸੀ ਕਿ ਹੋਣੀ ਸਾਨੂੰ ਖਿੱਚ ਕੇ ਕਨੇਡਾ ਲੈ ਆਵੇਗੀ। Global Indo Canada ਚੈਨਲ ਤੋਂ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਬਲਦੇਵ ਧਾਲੀਵਾਲ। ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ ਨੇ। ਪਹਿਲੀ ਇੱਕ ਅਚਨਚੇਤ ਵਾਪਰੀ ਘਟਨਾ ਤੇ ਦੂਜੀ ਇੱਕ ਨਿਊਜ਼ ਆ, ਇੱਕ ਖਬਰ ਆ। ਦੋਨੇ ਹੀ ਕਨੇਡਾ ਨਾਲ ਸੰਬੰਧਿਤ ਨੇ। ਅਚਨਚੇਤ ਵਾਪਰੀ ਘਟਨਾ ਪਹਿਲੀ ਕਨੇਡਾ ਦੇ ਸ਼ਹਿਰ ਬਰੈਂਪਟਨ ਦੀ ਆ। ਜਗਰਾਜ ਸਿੰਘ, ਜਿਨ੍ਹਾਂ ਦਾ ਪਿੰਡ ਗੋਸਲ ਆ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਆਪਣੇ ਪਰਿਵਾਰ ਨਾਲ ਮੈਕਲੋਫਨ ਐਂਡ ਰਿਮੈਂਬਰ ਰੋਡ ਤੇ ਇੱਕ ਕਿਰਾਏ ਦੇ ਮਕਾਨ 'ਚ ਰਹਿੰਦਾ ਸੀ। ਇਹਨਾਂ ਦੇ ਨਾਲ ਇਹਨਾਂ ਦੀ ਵਾਈਫ, ਇਹਨਾਂ ਦਾ ਇੱਕ ਸਾਲਾ, ਸਾਲੇਹਾਰ ਤੇ ਕੁਝ ਹੋਰ ਰਿਸ਼ਤੇਦਾਰ ਰਹਿੰਦੇ ਸੀ। ਜਗਰਾਜ ਸਿੰਘ ਦੇ ਘਰ ਵਾਲੀ ਕੋਲ ਬੱਚਾ ਹੋਣ ਵਾਲਾ ਸੀ, ਉਹਨਾਂ ਦੀ ਡਿਲੀਵਰੀ ਸੀ। ਇਸ ਕਰਕੇ ਇਹਨਾਂ ਨੇ ਇੰਡੀਆ ਤੋਂ ਆਪਣੇ ਸੱਸ ਸਹੁਰਾ ਸਾਂਭ ਸੰਭਾਲ ਵਾਸਤੇ ਮੰਗਾਏ ਤੇ ਉਹਨਾਂ ਦੇ ਨਾਲ ਉਹਨਾਂ ਦਾ ਇੱਕ 2.5 ਸਾਲ ਦਾ ਪੋਤਾ ਵੀ ਆਇਆ, ਜੋ ਕਿ ਪਹਿਲਾਂ ਹੀ ਇੰਡੀਆ ਰਹਿ ਰਿਹਾ ਸੀ। ਹੱਸਦੇ ਵਸਦੇ ਪਰਿਵਾਰ ਤੇ ਕਹਿਰ ਢਹਿ ਪਿਆ ਜਦੋਂ 20 ਨਵੰਬਰ ਰਾਤ ਦੇ 2 ਵਜੇ ਮਕਾਨ ਨੂੰ ਅਚਾਨਕ ਅੱਗ ਲੱਗ ਗਈ। ਅੱਗ ਬਹੁਤ ਹੀ ਭਿਆਨਕ ਸੀ। ਜਿਹੜੇ ਵਿੱਚ ਮੈਂਬਰ ਰਹਿ ਰਹੇ ਸੀ, ਉਹਨਾਂ ਨੂੰ ਕੁਝ ਨੂੰ ਜਾਗ ਆ ਗਈ ਤਾਂ ਉਹਨਾਂ ਨੇ ਖਿੜਕੀ ਤੋਂ ਬਾਹਰ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਬਚਾਈਆਂ ਤੇ ਉਹ ਬੁਰੀ ਤਰ੍ਹਾਂ ਫੱਟੜ ਹੋ ਗਏ। ਜਗਰਾਜ ਸਿੰਘ ਦੀ ਵਾਈਫ, ਉਹਨੇ ਵੀ ਖਿੜਕੀ ਤੋਂ ਬਾਹਰ ਛਾਲ ਮਾਰੀ, ਉਹ ਵੀ ਬੁਰੀ ਤਰ੍ਹਾਂ ਫੱਟੜ ਹੋ ਗਈ। ਉਹਨੂੰ ਹਸਪੀਟਲ ਲਿਜਾਇਆ ਗਿਆ। ਉਹਨੂੰ ਤਾਂ ਡਾਕਟਰਾਂ ਨੇ ਬਚਾ ਲਿਆ, ਪਰ ਉਹਨਾਂ ਦਾ ਹੋਣ ਵਾਲਾ ਜੋ ਬੱਚਾ ਸੀ, ਉਹਦੀ ਮੌਤ ਹੋ ਗਈ। ਪਰ ਪਰਿਵਾਰ ਦੇ ਵਿੱਚ ਜਿਹੜੇ ਹੋਰ ਮੈਂਬਰ ਸੀ, ਜਗਰਾਜ ਸਿੰਘ ਦਾ ਸਹੁਰਾ, ਇਹਨਾਂ ਦੀ ਸੱਸ, ਸਾਲਾ, ਸਾਲੇਹਾਰ ਤੇ ਉਹਨਾਂ ਦੇ ਇੱਕ 2.5 ਸਾਲ ਦਾ ਬੱਚਾ, ਉਹਨਾਂ ਸਾਰਿਆਂ ਦੀ ਅੱਗ ਦੇ ਵਿੱਚ ਝੁਲਸਣ ਕਾਰਨ ਮੌਤ ਹੋ ਗਈ।
ਪੀਲ ਪੁਲਿਸ ਵੱਲੋਂ ਪੜਤਾਲ ਕੀਤੀ ਗਈ ਕਿ ਇਹ ਘਟਨਾ ਕਿਉਂ ਵਾਪਰੀ। ਉਹਨਾਂ ਨੇ ਆਪਣੀ ਸਟੇਟਮੈਂਟ ਦਿੱਤੀ ਕਿ ਇਹ ਕਿਸੇ ਵੱਲੋਂ ਸ਼ਰਾਰਤ ਤਾਂ ਨਹੀਂ ਹੋਈ, ਇਹ ਜਾਂ ਤਾਂ ਬਿਜਲੀ ਦੇ ਸਰਕਟ ਨਾਲ ਜਾਂ ਡਰਾਇਰ ਦੇ ਨਾਲ ਅੱਗ ਲੱਗੀ ਆ। ਜਗਰਾਜ ਸਿੰਘ ਬਹੁਤ ਮਿਹਨਤੀ ਮੁੰਡਾ ਸੀ। 6 ਦਿਨ ਟਰੱਕ ਚਲਾਉਂਦਾ ਸੀ ਇਹ, ਇੱਕ ਦਿਨ ਘਰੇ ਆਉਂਦਾ ਸੀ। ਬੜੇ ਚਿਰਾਂ ਤੋਂ ਇਸ ਕਿਰਾਏ ਦੇ ਮਕਾਨ 'ਚ ਰਹਿੰਦਾ ਸੀ। ਘਰ ਦਾ ਮਾਲਕ ਵੀ ਬਹੁਤ ਚਿਰ ਹੋ ਗਿਆ ਇੱਥੇ ਨਹੀਂ ਆਇਆ ਸੀ। ਉਹਨੇ ਇੱਕ ਆਪਣੇ ਜਾਣਕਾਰ ਨੂੰ ਇਹਦੀ ਸਾਂਭ ਸੰਭਾਲ ਦਿੱਤੀ ਵੀ ਸੀ। ਹੁਣ ਜਗਰਾਜ ਸਿੰਘ ਨੇ ਆਪਣਾ ਘਰ ਬਾਏ ਕਰ ਲਿਆ ਸੀ ਤੇ ਥੋੜ੍ਹੇ ਚਿਰ ਸੀ ਇਹਨੇ ਇੱਥੋਂ ਸ਼ਿਫਟ ਹੋ ਜਾਣਾ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਜੋ ਇਹ ਭਾਣਾ ਵਾਪਰ ਗਿਆ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਧੰਨਵਾਦ। ਹੁਣ ਮੈਂ ਤੁਹਾਡੇ ਨਾਲ ਇੱਕ ਨਿਊਜ਼ ਸਾਂਝੀ ਕਰਨ ਲੱਗਿਆ। ਕਨੇਡਾ ਦੇ ਵਿੱਚ ਪਹਿਲਾਂ ਜੇ ਕਿਸੇ ਨੇ ਆਪਣਾ ਮਕਾਨ ਕਿਰਾਏ 'ਤੇ ਦੇਣਾ ਹੁੰਦਾ ਸੀ ਤਾਂ ਬਾਅਦ ਵਿੱਚ ਉਹਦੀ ਮਰਜ਼ੀ ਨਹੀਂ ਹੁੰਦੀ ਸੀ ਕਿ ਆਪਣੀ ਮਰਜ਼ੀ ਨਾਲ ਕਿਰਾਏਦਾਰ ਨੂੰ ਉੱਥੋਂ ਉਠਾ ਦੇਵੇ, ਕਿਰਾਏਦਾਰ ਦੀ ਮਰਜ਼ੀ ਹੀ ਚੱਲਦੀ ਸੀ। ਹੁਣ ਓਨਟਾਰੀਓ ਦੀ ਸੂਬਾ ਸਰਕਾਰ ਨੇ ਇੱਕ ਨਵਾਂ ਬਿੱਲ, ਬਿੱਲ 60, ਬਿੱਲ 60 ਉਹ ਪਾਸ ਕਰਤਾ, ਜੋ ਕਿ ਮਕਾਨ ਮਾਲਕਾਂ ਦੇ ਹੱਕ ਵਿੱਚ ਆ। ਉਹਦੇ ਵਾਸਤੇ ਕੁੱਲ 73 ਵੋਟਾਂ ਪਈਆਂ ਤੇ 43 ਵੋਟਾਂ ਦੇ ਨਾਲ ਉਹ ਬਿੱਲ ਪਾਸ ਹੋ ਗਿਆ। ਟੋਰਾਂਟੋ ਦੇ ਵਿੱਚ ਬਹੁਤ ਸਾਰੇ ਪ੍ਰਦਰਸ਼ਨਕਾਰੀ ਵੀ ਇਕੱਠੇ ਹੋਏ, ਉਹ ਨਾਅਰੇਬਾਜ਼ੀ ਕਰ ਰਹੇ ਸੀ। ਸਪੀਕਰ ਨੂੰ ਪ੍ਰਦਰਸ਼ਨਕਾਰੀਆਂ ਕੋਲੋਂ ਮੌਕੇ ਤੇ ਗੈਲਰੀ ਖਾਲੀ ਕਰਵਾਉਣੀ ਪਈ। ਉਹ ਪ੍ਰੀਮੀਅਰ ਡਗ ਫੋਰਡ ਤੇ ਤੰਦ ਕੱਸ ਰਹੇ ਸੀ ਤਾਂ ਡਗ ਫੋਰਡ ਨੇ ਬੜੇ ਸਖਤ ਲਫ਼ਜ਼ਾਂ 'ਚ ਕਿਹਾ, ਜਾਓ, ਜਾ ਕੇ ਕੰਮ ਕਰੋ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਇਹ ਬਿੱਲ ਮਕਾਨ ਮਾਲਕਾਂ ਨੂੰ ਵਾਧੂ ਦੀਆਂ ਸਖਤੀਆਂ ਦੇਊਗਾ, ਉਹ ਸਾਡੇ ਤੇ ਜ਼ਿਆਦਤੀਆਂ ਕਰ ਸਕਦੇ ਆ। ਇਸ ਮੌਕੇ ਬੋਲਦਿਆਂ ਹਾਊਸ ਦੇ ਮਿਨਿਸਟਰ ਨੇ ਸਖਤ ਲਫ਼ਜ਼ਾਂ 'ਚ ਕਿਹਾ ਕਿ ਕਿਰਾਏਦਾਰ ਜੋ ਸਮੇਂ ਸਿਰ ਕਿਰਾਇਆ ਨਹੀਂ ਦਿੰਦੇ ਸੀ, ਕਿਰਾਏ ਦੇਣ ਵੇਲੇ ਬਹਾਨੇਬਾਜ਼ੀਆਂ ਕਰਦੇ ਸੀ, ਇਹ ਥੋੜ੍ਹਾ ਜਿਹਾ ਉਹਨਾਂ ਨੂੰ ਸਬਕ ਸਿਖਾਊਗਾ। ਇਹਦੇ 'ਚ ਦੋ ਤਿੰਨ ਗੱਲਾਂ ਨੇ। ਪਹਿਲਾਂ ਜੇ 15 ਦਿਨ ਕੋਈ ਕਿਰਾਏਦਾਰ ਰੈਂਟ ਨਾ ਦਿੰਦਾ ਤਾਂ ਮਕਾਨ ਮਾਲਕ ਉਹਨੂੰ ਨੋਟਿਸ ਦੇ ਦਿੰਦਾ ਸੀ। ਹੁਣ ਸਿਰਫ 7 ਦਿਨਾਂ ਦਾ, ਜੇ 7 ਦਿਨਾਂ ਦੇ ਵਿੱਚ ਕਿਸੇ ਨੇ ਰੈਂਟ ਨਾ ਦਿੱਤਾ ਤਾਂ ਮਕਾਨ ਮਾਲਕ ਨੇ ਨੋਟਿਸ ਦੇ ਦੇਣਾ। ਤੇ ਦੂਜਾ, ਜੇ ਕਿਰਾਏਦਾਰ ਨੇ ਮਾਲਕ ਦੀ ਸ਼ਿਕਾਇਤ ਕਰਨੀ ਹੁੰਦੀ, 30 ਦਿਨ ਹੁੰਦੇ ਸੀ ਉਹਦੇ ਕੋਲੇ, ਹੁਣ ਕਿਰਾਏਦਾਰਾਂ ਨੂੰ ਸਿਰਫ 15 ਦਿਨ ਦਿੱਤੇ ਆ। ਤੇ ਤੀਸਰੀ ਗੱਲ, ਪਹਿਲਾਂ ਕੇਸ ਦਾ ਫੈਸਲਾ ਹੋਣ ਨੂੰ ਕਿੰਨਾ ਹੀ ਚਿਰ ਲੱਗ ਜਾਂਦਾ ਸੀ, ਹੁਣ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਫੈਸਲਾ ਹੋ ਜਾਣਾ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਇਹ ਜਿਹੜਾ ਬਿੱਲ ਆ ਮਕਾਨ ਮਾਲਕਾਂ ਦੇ ਹੱਕ ਵਿੱਚ ਆ। ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਧੰਨਵਾਦ, ਰੱਬ ਰਾਖਾ।